ਤੇ ਟੋਟਲ ਆਪਾਂ ਜਿਹੜੀਆਂ ਚੌਵੀ ਸੜਕਾਂ ਨਵੀਆਂ ਜਿਹੜੀਆਂ ਹੋਰ ਬਣਾਉਣ ਜਾ ਰਹੇ ਆ। ਆਪਾਂ ਲਗਭਗ ਸੱਠ ਸੜਕਾਂ ਜਿਹੜੀਆਂ ਹੁਣ ਤੱਕ ਬਣਾ ਚੁੱਕੇ ਆ ਤੇ ਚੌਵੀ ਸੜਕਾਂ ਜਿਹੜੀਆਂ ਆਪਾਂ ਨਵੀਆਂ ਬਣਾ ਰਹੇ ਆ। ਤੇ ਅੱਗੇ ਵੀ ਗਾੜੀ ਪਿੰਡਾਂ ਜਾਂਦੀ ਆ ਤੇ ਇਹਦੇ ਵਿੱਚ ਬੜੇ ਟੋਏ ਸੀ, ਬੜੇ ਵੱਡੇ ਟੋਏ ਸੀ ਤੇ ਇਹ ਇੱਕ ਕਰੋੜ ਤੇ ਛਿਆਲੀ ਲੱਖ ਦੀ ਲਾਗਤ ਨਾਲ ਇਹ ਸੜਕ ਜਿਹੜੀ ਚੌੜੀ ਹੋਣ ਲੱਗੀ ਹੈ। ਸੇਵਾ ਕਰਨਾ ਆ, ਉਹਨਾਂ ਦਾ ਕੰਮ ਆ ਕਹਿਣਾ, ਕਹੀ ਜਾਇਆ ਕਰੋ, ਤੁਸੀਂ ਵੀ ਜਾਇਆ ਕਰੋ ਉਹਨਾਂ ਕੋਲ, ਸੁਣ ਸੁਣ ਕੇ ਆਇਆ ਕਰੋ ਵੀ ਹੋਰ ਕੀ ਕੀ ਆਂਦੇ ਆ। ਤੇ ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ, ਤੇ ਇੱਕ ਕਈ ਵਾਰੀ ਕੋਈ ਗੁਆਂਢੀ ਵੀ ਇੱਦਾਂ ਦੇ ਹੁੰਦੇ, ਉਹਨਾਂ ਨੇ ਗੁਆਂਢੀ ਦਾ ਵਿਰੋਧ ਹੀ ਕਰੀ ਜਾਣਾ ਹੁੰਦਾ। ਕਰਨ ਅਸੀਂ ਸੂਏ ਪੱਕੇ ਕਰ ਰਹੇ ਹਾਂ, ਵਿਰੋਧੀ ਸਾਡੇ ਨਾਲ ਇਸ ਗੱਲ ਤੇ ਚਰਚਾ ਕਰਨ। ਅਸੀਂ ਖੇਡਾਂ ਵਤਨ ਪੰਜਾਬ ਦੀਆਂ ਚਲਾਈਆਂ, ਵਿਰੋਧੀ ਸਾਡੇ ਨਾਲ ਇਹ ਤੇ ਚਰਚਾ ਕਰਨ। ਦੋ ਆਪਾਂ ਖੇੜੇ ਬਣਾ ਰਹੇ ਹਾਂ, ਅਖਾੜੇ ਬਣਾ ਰਹੇ ਹਾਂ ਭਲਵਾਨੀ ਵਾਲੇ, ਇਹਨਾਂ ਅਜੇ ਤੱਕ ਇੱਕ ਵੀ ਨਹੀਂ ਬਣਾਇਆ। ਉਹਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਉਹਨੇ ਤਾਂ ਵੀ ਮਰਿਆ ਵਰਗਾ ਮੂੰਹ ਕਰਕੇ ਬੈਠਾ ਹੁੰਦਾ। ਉਹਨੂੰ ਜੇ ਪੁੱਛੀਏ ਤੈਨੂੰ ਮੁਸ਼ਕਲ ਕੀ ਆ, ਉਹਨਾਂ ਨਾਲ ਕੋਈ ਗੱਲ ਨਹੀਂ, ਉਹਨੂੰ ਕੋਈ ਕੋਈ ਪਰੇਸ਼ਾਨੀ, ਉਹਨਾਂ ਨਾਲ ਕੋਈ ਗੱਲ ਨਹੀਂ। ਉਹ ਜਿਹਦਾ ਹੁਣ ਸੁਭਾਅ ਹੀ ਰੋਣਾ, ਉਹਨੇ ਰੋਈ ਜਾਣਾ। ਤੇ ਕਈਆਂ ਦਾ ਵੇਖੇ ਉਹਨਾਂ ਨੂੰ ਮੁਸ਼ਕਲ ਹੋਵੇ ਨਾ ਤਾਂ ਵੀ ਹੱਸੀ ਜਾਣਾ, ਕੋਈ ਨਹੀਂ, ਉਹਨਾਂ ਨਾਲ ਗੁਰੂ ਦੀ ਰਜ਼ਾ ਜਾਂ ਗੁਰੂ ਦੀ ਰਜ਼ਾ ਜਾਂ ਉਹਨੇ ਖੁਸ਼ ਹੀ ਰਹਿਣਾ। ਤੇ ਉਹ ਜਿਹਨੇ ਜਦੋਂ ਦਸ ਦਸ ਲੱਖ ਉਹ ਤਾਂ ਦੇ ਹੀ ਦੇਣੇ ਆ, ਉਹਦਾ ਆਪਾਂ ਵਾਅਦਾ ਤੇ ਕੋਈ ਵੀ ਨਹੀਂ ਛੱਡਣਾ। ਸਰਕਾਰ ਨੇ ਕਿਹਾ ਸੀ ਵੀ ਅਸੀਂ ਗਰੰਟੀ ਦਿੱਤੀ ਆ ਤੇ ਗਰੰਟੀ ਫਿਰ ਪੱਕੀ ਹੁੰਦੀ ਆ, ਉਹ ਦੇ ਦੇਣੇ ਆ ਜਿਹੜੇ ਸਾਨੂੰ ਲੱਗਦੇ ਆ ਨਾ ਵੀ ਆਹ ਕੰਮ ਜ਼ਿਆਦਾ ਜ਼ਰੂਰੀ।
ਖਡੂਰ ਸਾਹਿਬ ਹਲਕੇ ਦੇ ਵਿੱਚ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਅੱਜ ਸੜਕਾਂ ਦਾ ਉਦਘਾਟਨ ਕੀਤਾ ਜਾ ਰਿਹਾ। ਸਾਡੇ ਨਾਲ ਬਣੇ ਨੇ, ਸਾਰੀ ਗੱਲਬਾਤ ਕਰਕੇ ਜਾਣਾਂਗੇ ਕਿ ਕਿੰਨੇ ਪਿੰਡਾਂ ਦੀਆਂ ਸੜਕਾਂ ਦਾ ਉਦਘਾਟਨ ਅੱਜ ਕਰ ਰਹੇ ਨੇ ਤੇ ਕਿੰਨੀਆਂ ਦਾ ਹੋ ਚੁੱਕਾ ਆ, ਉਹ ਆਪਾਂ ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਸਰ Punjab News ਤੇ ਜੀ ਆਇਆਂ ਨੂੰ ਆਖਦੇ।
ਧੰਨਵਾਦ ਵੀਰ ਜੀ।
ਸਰ, ਅੱਜ ਦੇ ਉਦਘਾਟਨ ਦੇ ਜਿੰਨੇ ਵੀ ਪ੍ਰੋਗਰਾਮ ਸਾਰਾ ਦੱਸਿਓ ਜੀ।
ਅੱਜ ਤਕਰੀਬਨ ਆਪਣੇ ਚਾਰ ਤੋਂ ਪੰਜ ਉਦਘਾਟਨਾਂ ਦੇ ਪ੍ਰੋਗਰਾਮ ਹੈਗੇ ਆ ਤੇ ਟੋਟਲ ਆਪਾਂ ਜਿਹੜੀਆਂ ਚੌਵੀ ਸੜਕਾਂ ਨਵੀਆਂ ਜਿਹੜੀਆਂ ਹੋਰ ਬਣਾਉਣ ਜਾ ਰਹੇ ਆ ਤੇ ਕਈਆਂ ਦੇ ਟੈਂਡਰ ਖੁੱਲ੍ਹ ਗਏ ਆ ਤੇ ਉਹ ਸ਼ੁਰੂ ਕਰਨ ਲੱਗੇ ਆ। ਕੁਝ ਸੜਕਾਂ ਆਪਾਂ ਜਿਹੜੀਆਂ ਬਣਾਤੀਆਂ ਵਾ ਉਹ ਲੋਕਾਂ ਦੇ ਅੱਜ ਸਮਰਪਿਤ ਕਰਾਂਗੇ ਤੇ ਕੁਝ ਸੜਕਾਂ ਜਿਹੜੀਆਂ ਆਉਣ ਵਾਲੇ ਸਮੇਂ ਅਠਾਈ ਤਰੀਕ ਨੂੰ ਟੈਂਡਰ ਖੁੱਲ੍ਹ ਜਾਣੇ ਆ, ਫਿਰ ਨਵੀਆਂ ਬਣਾ ਰਹੇ ਆ।
ਸਰ, ਕਿੰਨੀਆਂ ਕੁ ਸੜਕਾਂ ਪਹਿਲੀਆਂ ਜਿਹੜੀਆਂ ਬਣ ਚੁੱਕੀਆਂ ਤੇ ਅੱਜ ਕਿੰਨੀਆਂ ਦਾ ਉਦਘਾਟਨ ਕਰਨ ਜਾ ਰਹੇ ਹੋ?
ਪਹਿਲਾਂ ਆਪਾਂ ਲਗਭਗ ਸੱਠ ਸੜਕਾਂ ਜਿਹੜੀਆਂ ਹੁਣ ਤੱਕ ਬਣਾ ਚੁੱਕੇ ਆ ਤੇ ਚੌਵੀ ਸੜਕਾਂ ਜਿਹੜੀਆਂ ਆਪਾਂ ਨਵੀਆਂ ਬਣਾ ਰਹੇ ਆ ਤੇ ਚੌਦਾਂ ਸੜਕਾਂ ਇਹਦੇ ਮਗਰ ਸਾਡੇ ਕੋਲ ਫਿਰ ਪਾਈਪਲਾਈਨ ਦੇ ਵਿੱਚ ਆ, ਜਿਹਦੇ ਅਸੀਂ ਪੈਸੇ ਲੈ ਲਈ ਸਰਕਾਰ ਨੂੰ ਫਿਰ ਆ ਪ੍ਰਪੋਜ਼ਲਾਂ ਭੇਜਤੀਆਂ ਵਾ। ਤੇ ਅਗਲੇ ਪੌਣੇ ਦੋ ਸਾਲਾਂ ਦੇ ਵਿੱਚ ਵਿੱਚ ਕੋਈ ਸੜਕ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਖਡੂਰ ਸਾਹਿਬ ਦੀ ਕਿਤੇ ਜਾਣੇ ਅਣਜਾਣੇ ਕਿਤੇ ਧਿਆਨ 'ਚ ਨਾ ਆਵੇ ਤੇ ਰਹਿ ਜੇ ਤੇ ਗੱਲ ਅਲੱਗ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ ਆ, ਸਾਰੀਆਂ ਸੜਕਾਂ ਆਪਾਂ ਬਣਾ ਰਹੇ।
ਅੱਜ ਸਰ ਕਿੰਨੀ ਕੀਮਤ ਨਾਲ ਜਿਹੜੀਆਂ ਸੜਕਾਂ ਦਾ ਉਦਘਾਟਨ ਕੀਤਾ ਜਾ ਰਿਹਾ?
ਅੱਜ ਆਪਾਂ ਚਾਰ ਕਰੋੜ ਦੀਆਂ ਲਾਗਤ ਤੱਕ ਦੀ ਸੜਕਾਂ ਦਾ ਜਿਹੜੇ ਉਦਘਾਟਨ ਕਰ ਰਹੇ ਆ। ਇਹ ਜਿਹੜੀ ਆਪਾਂ ਸੜਕ ਦੇ ਜਿੱਥੇ ਆਪਾਂ ਖੜ੍ਹੇ ਆ, ਇਹ ਸੜਕ ਕੰਗਾਂ ਤੋਂ ਦੀਨੇ ਵੱਲ ਨੂੰ ਜਾਂਦੀ ਆ ਤੇ ਅੱਗੇ ਵੀ ਗਾੜੀ ਪਿੰਡਾਂ ਜਾਂਦੀ ਆ ਤੇ ਇਹਦੇ ਵਿੱਚ ਬੜੇ ਟੋਏ ਸੀ, ਬੜੇ ਵੱਡੇ ਟੋਏ ਸੀ ਤੇ ਇਹ ਇੱਕ ਕਰੋੜ ਤੇ ਛਿਆਲੀ ਲੱਖ ਦੀ ਲਾਗਤ ਨਾਲ ਇਹ ਸੜਕ ਜਿਹੜੀ ਚੌੜੀ ਹੋਣ ਲੱਗੀ ਆ।
ਸਰ, ਵਿਰੋਧੀ ਕਹਿੰਦੇ ਨੇ ਸਰਕਾਰ ਕੋਲ ਪੈਸੇ ਹੈ ਨਹੀਂ ਤੇ ਕੋਈ ਕੰਮ ਵਿਕਾਸ ਦਾ ਨਹੀਂ ਹੋ ਰਿਹਾ।
ਚਲੋ ਉਹ ਆਪਣੇ ਘਰੇ ਰੈਸਟ ਕਰਨ, ਲੋਕਾਂ ਨੇ ਸਾਨੂੰ ਤਾਕਤ ਦਿੱਤੀ ਆ, ਲੋਕਾਂ ਨੇ ਸਾਨੂੰ ਉਸ ਕੁਰਸੀ ਤੇ ਪਾਇਆ, ਸੇਵਾ ਵਾਲੀ ਕੁਰਸੀ ਤੇ ਪਾਇਆ, ਅਸੀਂ ਸੇਵਾ ਕਰਨ ਆ। ਉਹਨਾਂ ਦਾ ਕੰਮ ਆ ਕਹਿਣਾ, ਕਹੀ ਜਾਇਆ ਕਰੋ, ਤੁਸੀਂ ਵੀ ਜਾਇਆ ਕਰੋ ਉਹਨਾਂ ਕੋਲ, ਸੁਣ ਸੁਣ ਕੇ ਆਇਆ ਕਰੋ ਵੀ ਹੋਰ ਕੀ ਕੀ ਆਂਦੇ ਆ। ਤੇ ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ, ਤੇ ਕਈ ਵਾਰੀ ਕੋਈ ਗੁਆਂਢੀ ਵੀ ਇੱਦਾਂ ਦੇ ਹੁੰਦੇ, ਉਹਨਾਂ ਨੇ ਗੁਆਂਢੀ ਦਾ ਵਿਰੋਧ ਹੀ ਕਰੀ ਜਾਣਾ ਹੁੰਦਾ, ਤੇ ਐਵੇਂ ਵਿਰੋਧੀਆਂ ਦਾ ਵੀ ਕੰਮ ਆ ਵੀ ਉਹਨਾਂ ਵਿਰੋਧ ਕਰੀ ਜਾਣਾ ਕਰੀ ਜਾਣਾ। ਤੇ ਛੇ ਸੌ ਯੂਨਿਟ ਅਸੀਂ ਬਿਜਲੀ ਜਿਹੜੀ ਆ ਉਹ ਮਾਫ ਕੀਤੀ ਆ, ਤੇ ਵਿਰੋਧੀ ਇਹ 'ਤੇ ਗੱਲ ਕਰਨ ਸਾਡੇ ਨਾਲ। ਅੱਠ ਤੋਂ ਬਾਰਾਂ ਘੰਟੇ ਅਸੀਂ ਬਿਜਲੀ ਦੇਣ ਡਏ ਖੇਤਾਂ ਨੂੰ, ਲਗਾਤਾਰ ਮੋਟਰਾਂ ਚੱਲਣ ਡਈਆਂ ਵਾ, ਵਿਰੋਧੀ ਇਹ 'ਤੇ ਗੱਲ ਕਰਨ। ਬੱਸਾਂ 'ਚ ਬੀਬੀਆਂ ਦਾ ਕਿਰਾਇਆ ਜਿਹੜਾ ਵਾ ਉਹ ਬਿਲਕੁਲ ਫ੍ਰੀ ਆ। ਅੱਠ ਰੂਟ ਅਸੀਂ ਬੱਸਾਂ ਦੇ ਜਿਹੜੇ ਆ ਉਹ ਨਵੇਂ ਸ਼ੁਰੂ ਕੀਤੇ ਆ, ਨਵੇਂ ਦੋ ਤਿੰਨ ਰੂਟ ਆਪਾਂ ਜਿਹੜੇ ਆ ਹੋਰ ਕਰ ਰਹੇ ਆ। ਸਕੂਲਾਂ ਨੂੰ ਆਪਾਂ ਕਰੋੜਾਂ ਰੁਪਈਆਂ ਦੀ ਲਾਗਤ ਨਾਲ ਜਿਹੜੀਆਂ ਕੰਧਾਂ ਕੁੰਧਾਂ ਵੀ ਇਹਨਾਂ ਵੀ ਟੁੱਟੀਆਂ ਹੁੰਦੀਆਂ ਸੀ, ਉਹ ਵੀ ਜਿਹੜੀਆਂ ਬਣਾ ਰਹੇ ਆ। ਕਰੋੜਾਂ ਦੀ ਲਾਗਤ ਨਾਲ ਸਕੂਲਾਂ ਨੂੰ ਜਿਹੜੀਆਂ ਗ੍ਰਾਂਟਾਂ ਉਹ ਜਾ ਰਹੀਆਂ। ਪਿੰਡਾਂ ਦੇ ਵਿੱਚ ਗਲੀਆਂ ਗੁਲੀਆਂ ਜਿਹੜੀਆਂ ਗਲੀਆਂ ਹੋ ਗਈਆਂ, ਛੱਪੜ ਹੋ ਗਏ, ਉਹ ਬਣਾ ਰਹੇ ਆ। ਲਗਭਗ ਚਾਲੀ ਗਰਾਊਂਡਾਂ ਜਿਹੜੀਆਂ ਆਪਾਂ ਉਹ ਆਪਣੇ ਹਲਕਾ ਖਡੂਰ ਸਾਹਿਬ 'ਚ ਬਣਾ ਰਹੇ ਹਾਂ, ਉਹਨਾਂ ਦੀ ਪ੍ਰਪੋਜ਼ਲ ਜਿਹੜੀ ਆ ਤਿਆਰ ਹੋ ਗਈ, ਵਿਰੋਧੀ ਇੱਥੇ ਚਰਚਾ ਕਰਨ। ਅਸੀਂ ਸੂਏ ਪੱਕੇ ਕਰ ਰਹੇ ਹਾਂ, ਵਿਰੋਧੀ ਸਾਡੇ ਨਾਲ ਇਸ ਗੱਲ ਤੇ ਚਰਚਾ ਕਰਨ। ਅਸੀਂ ਖੇਡਾਂ ਵਤਨ ਪੰਜਾਬ ਦੀਆਂ ਚਲਾਈਆਂ, ਵਿਰੋਧੀ ਸਾਡੇ ਨਾਲ ਇੱਥੇ ਚਰਚਾ ਕਰਨ। ਦੋ ਆਪਾਂ ਖੇੜੇ ਬਣਾ ਰਹੇ ਹਾਂ, ਅਖਾੜੇ ਬਣਾ ਰਹੇ ਹਾਂ ਭਲਵਾਨੀ ਵਾਲੇ, ਇਹਨਾਂ ਅਜੇ ਤੱਕ ਇੱਕ ਵੀ ਨਹੀਂ ਬਣਾਇਆ। ਆਪਾਂ ਗੱਦਿਆਂ ਵਾਲੇ ਬਣਾ ਰਹੇ, ਇੱਕ ਮਾਣੋਚਾਹਲ ਦੇ ਵਿੱਚ ਤੇ ਇੱਕ ਚੋਹਲਾ ਸਾਹਿਬ ਦੇ ਵਿੱਚ, ਵਿਰੋਧੀ ਸਾਡੇ ਨਾਲ ਇਹਦੇ ਤੇ ਚਰਚਾ ਕਰਨ। ਸੋ ਗੱਲ ਕਰਨ, ਮਤਲਬ ਐਵੇਂ ਗੱਲਾਂ ਨਾ ਕਰਨ, ਸਾਡੇ ਨਾਲ ਚਰਚਾ ਕਰਨ ਕਿ ਹਾਂ ਬਈ ਅਸੀਂ ਆਹ ਕੀਤਾ ਸੀ, ਤੁਹਾਡੇ ਕੋਲ ਆਹ ਨਹੀਂ ਹੋਇਆ, ਤਾਂ ਅਸੀਂ ਉਹਦਾ ਜਵਾਬ ਦਈਏ ਕਿ ਇੰਨਾ ਹੀ ਕੰਮ ਹੁੰਦਾ।
ਲਾਲਪੁਰਾ ਸਾਹਿਬ, ਤਿੰਨ ਹਜ਼ਾਰ ਦੇ ਕਰੀਬ ਸਟੇਡੀਅਮ ਆਏ ਪੰਜਾਬ ਦੇ ਵਿੱਚ, ਹਲਕੇ ਦੇ ਵਿੱਚ ਕਿੰਨੇ ਆਏ ਆ ਤੇ ਕਿੱਥੇ ਕਿੱਥੇ ਬਣੇ ਆ?
ਆਪਣੇ ਕੋਲੇ ਚਾਲੀ ਆ, ਚਾਲੀ ਗਰਾਊਂਡਾਂ, ਸਟੇਡੀਅਮ ਨਹੀਂ ਕਿਹਾ ਤੇ ਗਰਾਊਂਡਾਂ ਗਰਾਊਂਡਾਂ ਬਣਾ ਰਹੇ ਆ। ਸਟੇਡੀਅਮ ਪਤਾ ਇੱਟਾਂ ਲਾਈ ਜਾਈਦੀਆਂ ਬਿਨਾਂ ਗੱਲੋਂ, ਥੜੇ ਬਣਾ ਬਣਾ ਸੁੱਟੀ ਜਾਈਦੇ, ਉਹਦਾ ਨਹੀਂ ਕੋਈ ਫਾਇਦਾ। ਆਪਾਂ ਗਰਾਊਂਡਾਂ ਬਣਾ ਰਹੇ ਆ, ਵਾਲੀਬਾਲ ਦੀਆਂ ਗਰਾਊਂਡਾਂ ਬਣ ਜਾਣ, ਐਥਲੀਟ ਦੀਆਂ ਗਰਾਊਂਡਾਂ ਬਣ ਜਾਣ, ਹਾਕੀ ਦੀਆਂ ਗਰਾਊਂਡਾਂ ਬਣ ਜਾਣ, ਗਰਾਊਂਡਾਂ ਬਣਾ ਰਹੇ ਆ ਆਪਾਂ, ਤੇ ਚਾਲੀ ਦੇ ਆਸ-ਪਾਸ ਆਪਾਂ ਗਰਾਊਂਡਾਂ ਜਿਹੜੀਆਂ ਬਣਾ ਰਹੇ ਆ।
ਹੂੰ ਲਾਲਪੁਰਾ ਸਾਹਿਬ, ਜਿਮਨੀ ਚੋਣਾਂ ਸਾਰੀਆਂ ਸਰਕਾਰ ਨੇ ਜਿੱਤੀਆਂ ਨੇ ਤੇ ਹੁਣ ਫੇਰ ਤਰਨਤਾਰਨ 'ਚ ਜਿਮਨੀ ਚੋਣ ਆ ਰਹੀ ਹੈ, ਕਿਵੇਂ ਵੇਖਦੇ ਹੋ?
ਪਹਿਲੀ ਗੱਲ ਤੇ ਜਿਮਨੀ ਚੋਣ ਆਉਣੀ ਨਹੀਂ ਚਾਹੀਦੀ। ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਡਾਕਟਰ ਸੋਹਲ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ਦਾ, ਉਹ ਆਪਣੇ ਆਪ ਜੀਵਨ ਪੂਰਾ ਹੰਢਾਉਂਦੇ। ਪਰ ਚਲੋ ਜੇ ਕੁਦਰਤ ਦੇ ਹੱਥ ਆ, ਤੇ ਹੁਣ ਜੇ ਜਿਮਨੀ ਚੋਣ ਆਈ ਆ, ਉਹ ਸਰਕਾਰ ਨੇ ਲੜਨੀ ਆ, ਤੇ ਉਹਨੂੰ ਆਪਾਂ ਵੱਡੀ ਲੀਡ ਨਾਲ ਜਿੱਤਾਂਗੇ।
ਲਾਲਪੁਰਾ ਸਾਹਿਬ, ਹਰਮੀਤ ਸਿੰਘ ਸੰਧੂ ਜਿਹੜੇ ਆ ਆਮ ਆਦਮੀ ਪਾਰਟੀ 'ਚ ਆਏ ਆ, ਪਰ ਵਿਰੋਧ ਬੜਾ ਹੋ ਰਿਹਾ, ਕਹਿੰਦੇ ਸਰਕਾਰ ਕਹਿੰਦੀ ਇਹ ਨਸ਼ੇ ਵਾਲੇ ਬੰਦੇ ਲੈਣੇ ਨਹੀਂ, ਫੇਰ ਲੈ ਲਏ ਆ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਜਾਂ ਤੇ ਹੋਵੇ ਨਾ ਵੀ ਅੱਜ ਉਹਦੇ ਹੁਣ ਆਉਣ ਤੋਂ ਪਹਿਲਾਂ ਜੇ ਕੋਈ ਰੌਲਾ ਹੈਗਾ ਸੀ ਕਾਂਗਰਸ ਜਾਂ ਦੂਜੇ ਦੇ ਜਿਹੜੇ ਵਿਰੋਧ ਕਰਦੇ ਆ, ਜਾਂ ਤੇ ਫਿਰ ਪਹਿਲਾਂ ਕਰਦੇ।
ਹੂੰ ਹੂੰ
ਪਿਛਲੀ ਚੋਣ ਲੜ ਕੇ ਗਿਆ, ਉਹ 'ਚ ਇਹਨਾਂ ਵਿਰੋਧ ਕਿਉਂ ਨਹੀਂ ਕੀਤਾ? ਉਹਦੇ 'ਚ ਇਹਨਾਂ ਦੇ ਕੈਂਡੀਡੇਟ ਸੀ ਜਿਹੜੇ ਉਹ ਰੌਲਾ ਪਾਉਂਦੇ ਵੀ ਇਹ ਜੀ ਨਸ਼ੇ ਦੇ ਤੇ ਆਰੋਪ ਲੱਗਦੇ, ਉਦੋਂ ਕਿਉਂ ਨਹੀਂ ਕਿਸੇ ਨੇ ਪਾਇਆ?
ਹੂੰ ਹੂੰ
ਹੁਣ ਆਮ ਪਾਰਟੀ 'ਚ ਆਇਆ ਤੇ ਹੁਣ ਹੀ ਕਿਉਂ ਰੌਲਾ ਪਾਇਆ? ਨਾਲੇ ਜੇ ਉੱਤੇ ਕੋਈ ਪਰਚਾ ਹੈਗਾ ਤਾਂ ਗੱਲ ਕਰਨ। ਫਿਰ ਤੁਸੀਂ ਇਹ ਵੇਖੋ, ਉਹਦੇ ਉਹਦੇ ਟਾਈਮ ਦੇ ਉੱਤੇ ਦਸ ਮੇਰੇ ਹਿਸਾਬ ਨਾਲ ਚਾਰ ਤੋਂ ਪੰਜ ਕੁਆਂਟਲ ਹੈਰੋਇਨ ਜਦੋਂ ਉਹ ਐਮਐਲਏ ਹੁੰਦਾ ਸੀ, ਉਹ ਟਾਈਮ ਤੇ ਜਿਹੜੀ ਆ ਉਹ ਫੜੀ ਗਈ ਆ। ਤੇ ਇਸ ਕਰਕੇ ਬਿਨਾਂ ਗੱਲੋਂ ਬੇਬੁਨਿਆਦ ਕਿਸੇ ਤੇ ਜਿਹੜੇ ਆ ਉਹ ਆਰੋਪ ਲਾਉਣੇ ਠੀਕ ਨਹੀਂ ਆ। ਦੇਖੋ, ਕਿਸੇ ਬਾਰੇ ਕੋਈ ਚਰਚਾ ਚੱਲ ਜਾਣੀ ਕਿ ਆਹ ਕੰਮ ਕਰਦਾ ਜੀ, ਆਹ ਕੰਮ ਕਰਦਾ, ਇੱਕ ਗਲਤ ਅਫਵਾਹ ਬਣਾ ਦੇਣੀ, ਇੱਕ ਗਲਤ ਕਰ ਦੇਣੀ, ਉਹਦਾ ਵਿਰੋਧੀ ਪਾਰਟੀਆਂ ਦਾ ਹਿੱਸਾ ਰਿਹਾ। ਉਹ ਤੇ ਮੈਨੂੰ ਕਈ ਵਾਰੀ ਕਈ ਕਈ ਵਾਰੀ ਕਟਹਿਰੇ 'ਚ ਖੜਾ ਕਰ ਲੈਂਦੇ ਨੇ, ਆਹ ਕਰਤਾ ਇਹਨੇ, ਉਹ ਕਰਤਾ, ਪਰ ਆਪਾਂ ਕਰਦੇ ਥੋੜ੍ਹਾ ਉਹਨਾਂ ਚੀਜ਼ਾਂ ਨੂੰ ਲੈ ਕੇ।
ਹੂੰ
ਸੋ ਕਿਸੇ ਤੇ ਆਰੋਪ ਲਾਉਣੇ ਤੇ ਉਹਨੂੰ ਸਾਬਤ ਕਰਨ 'ਚ ਬੜਾ ਫਰਕ ਹੈਗਾ।
ਸਰ, ਤੁਹਾਂ ਵੀ ਐਸਐਸਪੀ ਸਾਹਿਬ ਨੂੰ ਲਿਸਟ ਜਾਰੀ ਕੀਤੀ ਸੀ, ਕਿੰਨੇ ਸਮਗਲਰ ਜਿਹੜੇ ਫੜੇ ਗਏ ਤੇ ਕਿੰਨਿਆਂ ਦੇ ਘਰ ਢਾਏ ਹੁਣ ਤੱਕ?
ਆਪਾਂ ਦੋ ਸੌ ਤੇ ਤੇਈ ਬੰਦਿਆਂ ਦੇ ਨਾਂ ਜਿਹੜੇ ਆ ਮੇਰੇ ਵੱਲੋਂ ਐਸਐਸਪੀ ਸਾਹਿਬ ਨੂੰ ਦਿੱਤੇ ਗਏ ਸੀ, ਜਿਹਦੇ ਵਿੱਚੋਂ ਇੱਕ ਸੌ ਤੇ ਉਣੰਜਾ ਬੰਦੇ ਜਿਹੜੇ ਅਸੀਂ ਅਰੈਸਟ ਕਰਕੇ ਜੇਲ੍ਹਾਂ ਦੇ ਵਿੱਚ ਭੇਜਤੇ ਆ, ਤੇ ਚਾਲੀ ਤੋਂ ਪੰਜਾਹ ਬੰਦੇ ਆ ਜਿਹੜੇ ਉਹ ਆਪਣੇ ਇਲਾਕੇ 'ਚ ਹੀ ਨਹੀਂ ਹੈਗੇ, ਆਉਂਦੇ ਉਹ ਐਂਟਰੀ ਨਹੀਂ ਕੀਤੇ, ਤੇ ਬਾਕੀ ਜਿਹੜੇ ਹੈਗੇ ਆ ਲਿਸਟ ਦੇ ਵਿੱਚ ਉਹ ਵੀ ਅਸੀਂ ਛੇਤੀ ਫੜ ਲੈਣੇ ਆ, ਦੋ ਮਹੀਨਿਆਂ 'ਚ ਫੜ ਲਏ ਜਾਂ ਨਾਲੇ।
ਹੂੰ ਅੱਛਾ ਜੀ।
ਹਾਂਜੀ,
ਤੇ ਲਾਲਪੁਰਾ ਸਾਹਿਬ, ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਕਹਿ ਕੇ ਵੋਟਾਂ ਮੰਗੋਗੇ ਪਿੰਡਾਂ ਦੇ ਵਿੱਚ?
ਕੰਮ ਦੇ ਆਧਾਰ ਤੇ ਮੰਗਾਂਗੇ ਜੀ, ਜੋ ਕੰਮ ਕੀਤੇ ਆ ਲੋਕਾਂ ਦੇ ਵਿੱਚ ਆ, ਲੋਕਾਂ ਦੀ ਗੱਲ ਸੁਣਦੇ ਆ, ਲੋਕਾਂ ਦੇ ਕੰਮ ਕਰਦੇ ਆ। ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਦਫ਼ਤਰੇ ਬਹਿੰਦਾ ਵਾਂ ਤੇ ਲੋਕਾਂ ਦੇ ਜਿਹੜੇ ਉੱਥੇ ਨਿੱਜੀ ਕੰਮ ਆ ਉਹ ਕਰਦਾ ਵਾਂ।
ਹੂੰ ਹੂੰ
ਬਾਕੀ ਦਿਨ ਵੀ ਲੋਕਾਂ ਦੀ ਜੋ ਵੀ ਕੋਈ ਮੁਸ਼ਕਲ ਹੁੰਦੀ ਸੰਗਤ ਦੀ ਉਹਨੂੰ ਕਰਦੇ ਆ। ਗ੍ਰਾਂਟਾਂ ਲੈ ਕੇ ਆਉਂਦੇ ਆ ਆਪਣੇ ਲਈ। ਹੁਣ ਚੰਡੀਗੜ੍ਹੋਂ ਦੋ ਦਿਨ ਲਾ ਕੇ ਆਇਆ ਵਾਂ ਤੇ ਅਲੱਗ-ਅਲੱਗ ਆਪਣੇ ਹਲਕੇ ਦੀਆਂ ਡਿਵੈਲਪਮੈਂਟ ਨੂੰ ਲੈ ਕੇ ਉਹ ਮੰਗਾਂ ਜਿਹੜੀਆਂ ਸਰਕਾਰ ਕੋਲੇ ਰੱਖ ਕੇ ਆਇਆ, ਤੇ ਉਹ ਵੀ ਜਿਹੜੀਆਂ ਸਰਕਾਰ ਜਿਹੜੀਆਂ ਉਹ ਮਨਜ਼ੂਰ ਕਰੂਗੀ।
ਹੂੰ ਹੂੰ
ਤੇ ਜਿਵੇਂ ਹੁਣ ਆਪਾਂ ਅੰਬੇਦਕਰ ਭਵਨ, ਅੰਬੇਦਕਰ ਭਵਨ ਮੈਂ ਕਿੰਨੀ ਵਾਰੀ ਕਹਿੰਦਾ ਰਿਹਾ ਵੀ ਬਣਾ ਰਿਹਾ ਜੀ ਛੇ ਕਰੋੜ ਦੀ ਲਾਗਤ ਨਾਲ। ਹੁਣ ਨਹਿਰਾਂ ਤੇ ਤੁਸੀਂ ਵੇਖੋਗੇ ਤੇ ਅੰਬੇਦਕਰ ਭਵਨ ਬਣਨਾ ਜਿਹੜਾ ਸ਼ੁਰੂ ਹੋ ਗਿਆ, ਆਪਾਂ ਉਹਦਾ ਵੀ ਉਦਘਾਟਨ ਜਲਦੀ ਕਰਦੇ ਹਾਂ।
ਸਰ, ਵਰਕਰਾਂ ਨੂੰ ਕੀ ਕੀ ਅਪੀਲ ਰਹੇਗੀ ਖਾਸ ਕਰਕੇ ਜਿਮਣੀ ਚੋਣਾਂ ਨੂੰ ਲੈ ਕੇ?
ਵਰਕਰਾਂ ਨੂੰ ਇਹੀ ਆ ਵੀ ਤਗੜੇ ਹੋ ਕੇ ਕੰਮ ਕਰੀਏ ਤੇ ਆਪਾਂ ਆਪਣੀ ਜਿਹੜੀ ਆ ਸੀਟ ਆ ਉਹਨੂੰ ਜਿੱਤੀਏ, ਤਾਂ ਜੋ ਸਾਡੇ ਤਰਨਤਾਰਨ ਹਲਕੇ ਦਾ ਜਿਹੜਾ ਵਿਕਾਸ ਆ ਉਹ ਵੀ ਹੋਵੇ। ਤੇ ਬਾਕੀ ਮੈਂ ਨਾ ਰੈਸਟ ਕਰੋ, ਕੰਮ ਤੇ ਮੈਂ ਕਰੀ ਜਾਣ ਡਿਆ।
ਸਰ, ਤਿੰਨਾਂ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਤਰਨਤਾਰਨ ਹਲਕੇ ਦੇ ਲੋਕ ਆਮ ਆਦਮੀ ਪਾਰਟੀ ਤੋਂ ਖੁਸ਼ ਨਹੀਂ ਜੇ ਹੈਗੇ,
ਇਹ ਕਿੰਨੇ ਕਿਹਾ?
ਸਾਰੇ ਕਹਿੰਦੇ।
ਨਹੀਂ ਕਹਿੰਦੇ ਉਹਨਾਂ ਨੂੰ। ਅਸੀਂ ਹੁਣ ਵੇਖਿਓ ਕਿੱਦਾਂ ਕੰਮ ਕਰਦੇ। ਸੋ ਤੁਸੀਂ ਵੇਖੋ, ਤੁਸੀਂ ਮੈਨੂੰ ਦੱਸੋ ਵੀ ਛੇ ਸੌ ਯੂਨਿਟ ਬਿਜਲੀ ਮਾਫ ਆ, ਠੀਕ ਹੈ। ਹੁਣ ਤੁਸੀਂ ਇਕੱਲੇ ਇਕੱਲੇ ਬੰਦੇ ਕੋਲ ਜਾਓ, ਕਿਹੜਾ ਬੰਦਾ ਜਿਹੜਾ ਕਵੇ ਵੀ ਮੇਰਾ ਪੰਜ ਹਜ਼ਾਰ ਮਹੀਨੇ ਦਾ ਬਚ ਗਿਆ ਤੇ ਮੈਂ ਨਹੀਂ ਖੁਸ਼। ਇਹ ਉਹ ਕਿਹੜਾ ਬੰਦਾ ਜਿਹੜਾ ਕਹਿੰਦਾ ਹੁਣ ਮੈਂ ਰਾਤ ਨੂੰ ਪਾਣੀ ਲਾਉਣ ਜਾਣਾ ਹੁੰਦਾ ਸੀ, ਦਿਨੇ ਹੀ ਜਾਂਦਾ ਵਾ, ਮਰਜ਼ੀ ਨਾਲ ਜਾਂਦਾ ਵਾ, ਮੈਂ ਨਹੀਂ ਇਹ ਖੁਸ਼।
ਹੂੰ
ਉਹ ਕਿਹੜਾ ਬੰਦਾ ਵਾ ਜਿਹੜਾ ਕਹੂਗਾ ਵੀ ਸੂਇਆਂ ਦੇ ਸੂਏ ਜਿਹੜੇ ਪੱਕੇ ਹੋ ਗਏ ਆ ਤੇ ਸਾਡਾ ਥੋੜਾ ਪਾਣੀ ਬਾਜੂ ਆ ਤੇ ਅਸੀਂ ਹੁਣ ਜਿਹੜਾ ਕੁਦਰਤੀ ਪਾਣੀ ਆਉਂਦਾ ਵਾ ਉਹ ਲਾ ਰਹੇ ਆ। ਉਹ ਕਿਹੜਾ ਬੰਦਾ ਵਾ ਜਿਹੜਾ ਕਹੂ ਵੀ ਸਰਕਾਰ ਦਸ ਲੱਖ ਵਾਲਾ ਜਿਹੜਾ ਅਕਤੂਬਰ ਤੋਂ ਇਲਾਜ ਸ਼ੁਰੂ ਕਰ ਰਹੇ ਆ। ਹੁਣ ਉਹ ਕਿਹੜਾ ਹੋਰ ਕਿਹਨੂੰ ਖੁਸ਼ ਕਿਹਨੂੰ ਲੱਭਦੇ ਆਪਾਂ?
ਹੂੰ
ਹੁਣ ਜੇ ਫਿਰ ਕੋਈ ਵੈਸੇ ਰੋਈ ਜਾਂਦਾ ਤਾਂ ਉਹਦਾ ਕੰਮ ਹੀ ਰੋਣਾ। ਕਈਆਂ ਦਾ ਤੁਸੀਂ ਵੇਖੋ ਸੁਭਾਅ ਹੀ ਹੁੰਦਾ ਵਾ, ਉਹਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਉਹਨੇ ਤਾਂ ਵੀ ਮਰਿਆ ਵਰਗਾ ਮੂੰਹ ਕਰਕੇ ਬੈਠਾ ਹੁੰਦਾ। ਉਹਨੂੰ ਜੇ ਪੁੱਛੀਏ ਤੈਨੂੰ ਮੁਸ਼ਕਲ ਕੀ ਆ, ਉਹਨਾਂ ਨਾਲ ਕੋਈ ਗੱਲ ਨਹੀਂ, ਉਹਨੂੰ ਕੋਈ ਕੋਈ ਪਰੇਸ਼ਾਨੀ, ਉਹਨਾਂ ਨਾਲ ਕੋਈ ਗੱਲ ਨਹੀਂ। ਉਹ ਜਿਹਦਾ ਹੁਣ ਸੁਭਾਅ ਹੀ ਰੋਣਾ ਵਾ, ਉਹਨੇ ਰੋਈ ਜਾਣਾ। ਤੇ ਕਈਆਂ ਦਾ ਵੇਖੋ ਉਹਨਾਂ ਨੂੰ ਮੁਸ਼ਕਲ ਹੋਵੇ ਨਾ ਤਾਂ ਵੀ ਹੱਸੀ ਜਾਣਾ, ਕੋਈ ਨਹੀਂ, ਉਹਨਾਂ ਨਾਲ ਗੁਰੂ ਦੀ ਰਜ਼ਾ ਜਾਂ ਗੁਰੂ ਦੀ ਰਜ਼ਾ ਜਾਂ ਉਹਨੇ ਖੁਸ਼ ਹੀ ਰਹਿਣਾ। ਤੇ ਉਹ ਜਿਹਨੇ ਰੋਣਾ ਤੇ ਕਰਮਾਂ ਲਿਆ ਰੋਈ ਜਾਵੇ, ਫਿਰ ਹੁਣ ਅਸੀਂ ਕੀ ਕਰੀਏ? ਆਪਣਾ ਕੰਮ ਆ ਵਿਕਾਸ ਕਰਨਾ। ਸਰਕਾਰ ਦਿਨੋਂ ਦਿਨ ਗ੍ਰਾਂਟਾਂ ਦੇ ਰਹੀ ਆ। ਪੰਜ ਹਜ਼ਾਰ ਰੁਪਈਆ ਕਿਸੇ ਦਾ ਆਏ ਮਹੀਨੇ ਬਚ ਜਾਣਾ ਬਿੱਲ ਦਾ, ਜੇ ਫਿਰ ਵੀ ਬੰਦਾ ਰੋਵੇ। ਤੇ ਰਾਤ ਨੂੰ ਨਾ ਅਸੀਂ ਆਪਾਂ ਸਾਰੇ ਅਸੀਂ ਕਿਸਾਨ ਭਰਾਵਾਂ ਰਾਤ ਨੂੰ ਬਿੜਕਾਂ ਲੈ ਲੈ ਉੱਠਣਾ, ਕੱਚੀ ਨੀਂਦੇ ਸੌਣਾ ਵੀ ਕਿਤੇ ਇਹ ਨਾ ਹੋਵੇ ਵੀ ਉਹ ਬਿਜਲੀ ਆ ਜੇ ਤੇ ਉੱਠ ਕੇ ਤੇ ਕਦੇ ਨਾ ਛੱਡੀਏ ਨਾ ਤੇ ਉਹ ਕਰੀਏ। ਤੇ ਜਿਹੜਾ ਉਹ ਸ਼ੀਂਹ ਅਸੀਂ ਆਖਦੇ ਨੇ ਉਹਨੂੰ ਪੰਜਾਬੀ ਭਾਸ਼ਾ 'ਚ ਸ਼ੀਂਹ ਲਾਉਂਦੇ ਨੇ ਹਾਂ, ਆਟੋ ਜਿਹੜਾ ਚੱਲਦਾ, ਤੇ ਕਈ ਵਾਰੀ ਉਹ ਤੇ ਵੀ ਇਤਬਾਰ ਨਹੀਂ ਕਰੀਦਾ, ਪਤਾ ਵੀ ਇਹਨੇ ਚੱਲ ਪੈਣਾ ਵਾ ਵੀ ਇਹ ਚੱਲਿਆ, ਆਖਣਾ ਕਿਤੇ ਸਾੜੀ ਨਾ ਜਾਵੇ ਨਾ ਵਾਰੀ ਲੰਘ ਜੇ, ਐਡਾ ਮਤਲਬ ਇੱਕ ਦਿਨ ਦਾ ਸਾਡਾ ਹੁੰਦਾ ਸੀ। ਤੇ ਅੱਜ ਕੋਈ ਗੱਲ ਨਹੀਂ, ਆਰਾਮ ਨਾਲ ਜਾਈਦਾ, ਛੱਡੀਦਾ ਵਾ, ਚਿੱਕੜ ਕਰਕੇ ਜਦੋਂ ਪਾਣੀ ਭਰ ਜਾਂਦਾ ਚਿੱਕੜ ਮਾਰੀਦਾ, ਅੱਧਾ ਚਿੱਕੜ ਵੱਜਿਆ ਹੁੰਦਾ ਸੀ ਤੇ ਉਤੋਂ ਬਿਜਲੀ ਚੱਲ ਜਾਣੀ ਤੇ ਟਰੈਕਟਰ ਬਾਹਰ ਕੱਢ ਕੇ ਰੋਕਣਾ ਪੈਂਦਾ ਸੀ ਵੀ ਫੇਰ ਰਾਤ ਨੂੰ ਆਊਗੀ, ਹੁਣ ਫੇਰ ਪਾਣੀ ਲਾਵਾਂਗੇ, ਫੇਰ ਚਿੱਕੜ ਮਾਰਾਂਗੇ। ਤੇ ਅੱਜ ਕਿੰਨਾ ਸੁੱਖ ਆ, ਫੇਰ ਵੱਟ ਮਾਰੀ ਦੀ ਆ, ਪਤਾ ਇੰਨੇ ਘੰਟੇ ਆਉਣੀ ਆ, ਇੰਨਾ ਪਾਣੀ ਨਾਲ ਸਾਡਾ ਭਰ ਜਾਣਾ, ਉਹਨਾਂ ਚਿੱਕੜ ਮਾਰੀ ਦਾ, ਅਗਲੇ ਦਿਨ ਫਿਰ ਅਗਲੀ ਵੱਟ ਪਾਈ ਦੀ, ਫੇਰ ਚਿੱਕੜ ਮਾਰੀ ਦਾ, ਐ ਸੁੱਖ ਲੈਣ ਦਾ। ਹੋਰ ਦੱਸੋ ਕੀ ਆ?
ਬੀਬੀਆਂ ਆਂਦੀਆਂ ਸਾਨੂੰ ਤਾਂ ਠੱਗ ਲਿਆ ਸਰਕਾਰ ਨੇ, ਸਾਨੂੰ ਹਜ਼ਾਰ ਰੁਪਈਆ ਨਹੀਂ ਦਿੱਤਾ।
ਉਹ ਨਹੀਂ ਕੁਛ ਵੀ ਆਂਦੀਆਂ ਵਿਚਾਰੀਆਂ, ਉਹ ਤੇ ਉਹਨਾਂ ਨੂੰ ਪਤਾ ਦਸ ਲੱਖ ਵਾਲਾ ਇਲਾਜ ਦੇਣ ਲੱਗੇ ਅਕਤੂਬਰ 'ਚ। ਜਿਸ ਪਰਿਵਾਰ ਨੂੰ ਦਸ ਲੱਖ ਦਾ ਕਾਰਡ ਲੈ ਕੇ ਕਿਸੇ ਵੀ ਪ੍ਰਾਈਵੇਟ ਹਸਪਤਾਲ ਜਾਵੇ ਤੇ ਉਹ ਉੱਥੇ ਜਾ ਕੇ ਕਹੇ ਵੀ ਆਹ ਮੇਰਾ ਕਾਰਡ ਆ ਤੇ ਜਿਹੜਾ ਵੀ ਕੋਈ ਬਿਮਾਰੀ ਦਾ ਇਲਾਜ ਕਰਾਉਣਾ ਦਸ ਲੱਖ ਦਾ ਇੱਕ ਸਾਲ ਦਾ ਪ੍ਰਾਈਵੇਟ ਹਸਪਤਾਲ, ਕਦੇ ਸੁਣਿਆ ਸੀ? ਕਦੇ ਇਹ ਤੇ ਗੱਲ ਹੀ ਨਹੀਂ ਹੋਈ ਅਜੇ ਤੱਕ, ਅਸੀਂ ਕੋਈ ਵਾਅਦਾ ਵੀ ਨਹੀਂ ਕੀਤਾ ਇਹ, ਫਿਰ ਵੀ ਸਰਕਾਰ ਨੇ ਦਿੱਤਾ। ਤੇ ਹਜ਼ਾਰ ਚੰਗਾ ਵਾ ਕਿ ਦਸ ਲੱਖ ਚੰਗਾ? ਜਿਹੜਾ ਘਰ ਦਾ ਹੁੰਦਾ ਨਾ ਜਨਾਨੀ ਦਾ, ਉਹਦਾ ਸਿਰ ਦਾ ਸਾਈਂ ਆ, ਉਹ ਜਦੋਂ ਟੈਨਸ਼ਨ 'ਚ ਉਹਨੂੰ ਵੇਂਹਦੀ ਆ ਨਾ ਤੇ ਪਰਿਵਾਰ ਸਾਰਾ ਟੈਨਸ਼ਨ 'ਚ ਰਹਿੰਦਾ ਵੀ ਜਿਹੜਾ ਘਰ ਦਾ ਮੁਖੀ ਸਾਡਾ ਇਹ ਟੈਨਸ਼ਨ 'ਚ। ਇਹੋ ਟੈਨਸ਼ਨਾਂ ਹੁੰਦੀਆਂ, ਬਿੱਲ ਤਾਰਨੇ, ਉਹ ਟੈਨਸ਼ਨ ਅਸੀਂ ਉਹਦੇ ਸਾਈਂ ਦੀ ਘਟਾਈ।
ਲਾਲਪੁਰਾ ਸਾਹਿਬ, ਬੀਬੀਆਂ ਕਹਿੰਦੀਆਂ ਵੀ ਹਜ਼ਾਰ ਰੁਪਈਆ ਤਾਂ ਅਸੀਂ ਲੁਕਾ ਕੇ ਰੱਖਣਾ ਹੁੰਦਾ, ਇਹ ਤਾਂ ਕੰਮ ਬੰਦੇ ਨੇ ਵੀ ਕਰੀ ਜਾਣੇ ਆ।
<laughs> ਨਹੀਂ ਹੁੰਦੇ ਜਦੋਂ ਦਸ ਦਸ ਲੱਖ ਉਹ ਤੇ ਦੇ ਹੀ ਦੇਣੇ ਆ, ਉਹਦਾ ਆਪਾਂ ਵਾਅਦਾ ਤੇ ਕੋਈ ਵੀ ਨਹੀਂ ਛੱਡਣਾ। ਸਰਕਾਰ ਨੇ ਕਿਹਾ ਸੀ ਵੀ ਅਸੀਂ ਗਰੰਟੀ ਦਿੱਤੀ ਆ ਤੇ ਗਰੰਟੀ ਫਿਰ ਪੱਕੀ ਹੁੰਦੀ ਆ, ਉਹ ਦੇ ਦੇਣੇ ਆ ਜਿਹੜੇ ਸਾਨੂੰ ਲੱਗਦੇ ਆ ਨਾ ਵੀ ਆਹ ਕੰਮ ਜ਼ਿਆਦਾ ਜ਼ਰੂਰੀ। ਹੁਣ ਵੇਖੋ ਤੁਸੀਂ, ਹਜ਼ਾਰ ਰੁਪਈਏ ਨਾਲ ਕਿਸੇ ਦੀ ਜਾਨ ਨਹੀਂ ਬਚਣੀ, ਪਰ ਜੇ ਕਿਸੇ ਦਾ ਐਕਸੀਡੈਂਟ ਹੋ ਗਿਆ, ਉਹ ਕੋਲ ਪੈਸੇ ਨਹੀਂ, ਜੇ ਉਹਦੀ ਮੌਤ ਹੋ ਜੇ, ਇੱਧਰ ਜੋ ਦਸ ਲੱਖ ਵਾਲਾ ਕਾਰਡ ਆ ਉਹ ਜਾ ਕੇ ਉਹ ਇਲਾਜ ਕਰਾ ਲੂ, ਉਹਦੇ ਇੱਕ ਜਾਨ ਬਚ ਜੂਗੀ। ਦਸ ਲੱਖ ਮਤਲਬ ਸਾਰਾ ਸਰਕਾਰ ਦੀ ਨੀਤ 'ਚ ਕੋਈ ਫਰਕ ਨਹੀਂ ਹੈਗਾ। ਅਸੀਂ ਸਿਰਫ ਇਹ ਚਾਹੁੰਦੇ ਹਾਂ ਜੇ ਹੁਣ ਬਿਜਲੀ ਦੇ ਬਿੱਲ ਹੀ ਨਾ ਮਾਫ ਕਰਦੇ, ਪਹਿਲਾਂ ਹਜ਼ਾਰ ਹਜ਼ਾਰ ਦੇ ਦਿੰਦੇ ਤੇ ਦੇਣਾ ਤੇ ਬੀਬੀਆਂ ਨੂੰ ਮਹੀਨੇ ਦਾ ਹਜ਼ਾਰ ਹੀ, ਤੇ ਬਿੱਲ ਆਉਂਦਾ ਸੀ ਪੰਜ ਹਜ਼ਾਰ, ਹਜ਼ਾਰ ਇਹਨਾਂ ਨੂੰ ਦੇ ਕੇ ਪੰਜ ਹਜ਼ਾਰ ਇਹਨਾਂ ਦੇ ਘਰੋਂ ਲੈ ਜਾਣਾ ਸੀ। ਸਰਕਾਰ ਨੇ ਉਹ ਨੀਤ ਨਹੀਂ ਨਾ ਵਿਖਾਈ। ਸਰਕਾਰ ਨੇ ਕਿਹਾ ਨਹੀਂ, ਪਹਿਲਾਂ ਉਹ ਪੈਸੇ ਬੰਦ ਕਰੀਏ ਜਿਹੜੇ ਇਹਨਾਂ ਦੇ ਘਰਾਂ 'ਚੋਂ ਜਾਂਦੇ ਆ, ਜਿਹੜੇ ਪੈਸੇ ਕਮਾਈ 'ਚੋਂ ਬਾਹਰ ਨਿਕਲਦੇ ਆ, ਪਹਿਲਾਂ ਉਹ ਰੋਕੀਏ ਇਹਨਾਂ ਦੇ, ਉਹ ਇਹਨਾਂ ਦੇ ਘਰੇ ਰਹਿਣ, ਇਹ ਆਪਣੀ ਚੰਗਾ ਜੀਵਨ ਬਸਰ ਕਰਨ, ਫਿਰ ਇਹਨਾਂ ਨੂੰ ਜਿਹੜੀਆਂ ਦੂਜੀਆਂ ਸਹੂਲਤਾਂ ਉਹ ਦਿੰਦੇ ਆ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਧੰਨਵਾਦ।
ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਇਹ ਸਨ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਹਲਕਾ ਖਡੂਰ ਸਾਹਿਬ ਤੋਂ ਵਿਧਾਇਕ, ਜਿਨ੍ਹਾਂ ਨੇ ਸਾਡੀ ਸਾਰੀ ਗੱਲਬਾਤ ਹੋਈ। ਤੁਸੀਂ ਵੀ ਦੇਖਦੇ ਰਹੋ ਤੇ ਕਮੈਂਟ ਸ਼ੇਅਰ ਵੀ ਕਰਕੇ ਜਰੂਰ ਦੱਸਿਓ। ਦੇਖਦੇ ਰਹੋ Punjab News. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।